ਤੇਜੋ। ਲਓ ਜੀ, ਤੇਜ ਵਾਸਤੇ ਗਰਮਾ ਗਰਮ ਆਮਲੇਟ ਹੋ ਗਿਆ ਜੀ ਤਿਆਰ। ਤੇ ਤੇਜੋ ਚਾਹ ਪੀਣ ਲੱਗਾ? ਅੱਛਾ। ਮੈਂ ਨਹਾ ਧੋ ਕੇ 5 ਵਜੇ ਦਾ ਤਿਆਰ ਹੋ ਕੇ, ਨਹਾ ਧੋ ਕੇ ਆਪਣੇ ਕੱਪੜੇ ਕੁਪੜੇ ਪਾ ਕੇ ਤੇ ਫਿਰ ਰਜਾਈ 'ਚ ਵੜ ਗਿਆ ਸੀਗਾ। ਤੇ ਹੁਣ ਮੈਂ ਜਾ ਰਿਹਾ ਜੀ ਕੰਮ ਤੇ। ਰੋਟੀ ਪਾਣੀ ਆਪਣਾ ਹੋ ਚੱਲਿਆ ਤਿਆਰ ਤੇ 8 ਵੱਜ ਚੱਲੇ ਨੇ। 8 ਵਜੇ ਹੁਣ ਮੈਂ ਚੱਲਿਆ ਜੀ ਕੰਮ ਤੇ। ਆਪਣੇ ਤਿਆਰ ਹੋ, ਤੁਹਾਨੂੰ ਲੈ ਕੇ ਚੱਲਦਾ ਜੀ ਡੈਂਪ ਤੇ। ਹੁਣ ਮੈਂ ਜਾ ਰਿਹਾ ਜੀ ਕੰਮ ਤੇ। ਮੰਨਤ ਤੇ ਮੰਨਤ ਤੇ ਇੱਧਰ ਗੋਲੂ ਆ, ਹੂਟਾ ਲੈਣ ਆਏ ਸੀਗੇ ਮਾੜਾ ਜਿਹਾ, ਕਹਿੰਦੇ ਹੂਟਾ ਲੈਣਾ। Bye bye, bye bye, bye bye. ਚਲੋ, ਚੱਲ ਜਾਓ ਨਾ ਘਰ, ਚੱਲ ਜਾਓ। ਤੇ ਲਓ ਦੋਸਤੋ, ਮੈਂ ਹੈਗਾ ਜੀ ਇਸ ਟਾਈਮ ਡੈਂਪ ਤੇ, ਤੇ ਹੁਣ ਆਪਾਂ ਲੱਗੇ ਆ ਟਰਾਲਿਆਂ ਨੂੰ ਰੱਸੇ ਰੁੱਸੇ ਪਾਉਣ। ਤੇ ਕੱਲ੍ਹ ਦੇ ਆਪਾਂ ਜਿਹੜੇ ਟਰਾਲੇ ਛੱਡ ਕੇ ਗਏ ਹਾਂ, ਠੰਡ ਦਾ ਕਰਕੇ ਆਪਾਂ ਆਏ ਹਾਂ ਥੋੜ੍ਹਾ ਜਿਹਾ ਅੱਜ ਲੇਟ। ਅੱਜ ਬਹੁਤ ਜ਼ਿਆਦਾ ਠੰਡ ਪਈ, ਅੱਜ ਹੈਗੀ ਹੈ 27, 28 ਤਰੀਕ ਤੇ 10 ਕੁ ਵਜੇ ਦਾ ਸਮਾਂ ਹੋ ਗਿਆ, 8 ਕੁ ਵਜੇ ਤੁਰੇ ਹਾਂ। ਧੁੰਦ ਦੇ ਕਾਰਨ ਹੌਲੀ ਹੌਲੀ ਆਪਾਂ ਡੈਂਪ ਤੇ ਪਹੁੰਚੇ ਹਾਂ। ਬਹੁਤ ਜ਼ਿਆਦਾ ਠੰਡ ਹੈ ਅੱਜ, ਕੜਾਕੇ ਦੀ ਠੰਡ ਪਈ ਆ, ਧੁੰਦ ਚਾਰੇ ਪਾਸੇ ਪਈ ਆ ਤੇ ਬੜੇ ਹੌਸਲੇ ਨਾਲ ਆਏ, ਧੁੰਦ ਦੇ ਵਿੱਚ ਲੱਭਦਾ ਕੁਝ ਨਹੀਂ ਸੀ ਪਿਆ। ਤੇ ਹੁਣ ਆਪਾਂ ਪਾਉਂਦੇ ਹਾਂ ਰੱਸੇ ਤੇ ਆਜੋ ਤੁਹਾਨੂੰ ਦਿਖਾ ਲਈਏ।
ਚੱਲ। ਹੋ ਗਿਆ। ਮੰਡੀ ਤੇਰੀ ਫੋਟੋ ਆਉਣ ਡਈ ਆ।
ਵੀਰ, ਕੀ ਨਾਂ ਤੇਰਾ? ਹੈਂ? ਰਣਜੀਤ। ਰਣਜੀਤ ਵੀਰ ਬੈਠਾ ਵਾ ਚੈਨੇਵਾਲ ਤੋਂ, ਤੇ ਆਹ ਵੇਖੋ ਨਾਲ ਬੰਟੀ ਆ, ਨਾਲ ਦਲਵੀਰ ਆ। ਤੇ ਚਾਹ ਆਪਾਂ ਰੱਖੀ ਆ ਜੀ ਗਰਮ, ਤੇ ਹੋਰ ਆਪਾਂ ਮੰਗਾਈ ਏ ਥੋੜ੍ਹੀ ਜਿਹੀ, ਕਿਉਂਕਿ ਚਾਹ ਥੋੜ੍ਹੀ ਸੀ। ਐਧਰ ਸੱਤਾ ਭਾ ਡਿਆ ਟਰਾਲਾ ਲਾਉਣ ਦੂਜੇ ਪਾਸੇ। ਤੇ ਮਾਲ ਸਾਡਾ ਅੱਜ ਡੈਂਪ ਸਾਰਾ ਚੁੱਕਿਆ ਜਾਣਾ ਵਾ। ਬੜਾ ਜ਼ੋਰ ਦਾ ਕੰਮ ਆ, ਜ਼ੋਰ ਬੜਾ ਲੱਗਣ ਡਿਆ, ਕਿਉਂਕਿ ਗੱਠਾਂ ਸਾਰੀਆਂ ਥੱਲੇ ਆ, ਹਾਈਟ ਬਹੁਤ ਹੈ ਈ ਨਹੀਂ ਸਾਡੇ ਕੋਲ ਉੱਤੇ। ਤੇ ਹੁਣ ਚਾਹ ਚੂਹ ਪੀਨੇ ਆਂ, ਚਾਹ ਵੀਰ ਗਰਮ ਕਰਨ ਡਿਆ ਵਾ। ਤੇ ਹੋਰ ਦਲਬੀਰ ਸਿੰਘ ਜੀ, ਕਿੱਦਾਂ?
ਮਹਾਰਾਜ ਜੀ, ਠੀਕ ਐ ਜੀ।
ਚੱਲਣ ਡਿਆ ਕੰਮ ਜ਼ੋਰਾਂ ਨਾਲ?
ਚੱਲਣ ਡਿਆ, ਚੱਲਣ ਡਿਆ।
ਤੇ ਕਿੰਨੇ ਕੁ ਵਜੇ ਛੁੱਟੀ ਹੁੰਦੀ ਅੱਜ ਫਿਰ?
ਅੱਜ ਕੋਈ ਤਕਰੀਬਨ 5 ਕੁ ਵਜੇ ਨਾਲ ਵਿਹਲੇ ਹੋ ਜਾਂਗੇ।
ਠੀਕ ਆ, ਤੇ ਚਾਹ ਵੇਖੋ ਜੀ, ਗਰਮਾ ਗਰਮ ਚਾਹ ਪੀਨੇ ਆਂ ਜੀ, ਤੇ ਫਿਰ ਆਪਾਂ ਕੰਮ ਤੇ ਜ਼ੋਰ ਦਿੰਨੇ ਆਂ।
ਨਾਲ ਸਾਡੀ ਵੀ।
ਤੇ ਲਓ ਜੀ ਦੋਸਤੋ, ਚਾਹ ਦੇ ਨਾਲ ਹੋ ਗਏ ਜੀ ਆਪਾਂ ਗਰਮ ਗਰਮ, ਤੇ ਚਾਹ ਦੇ ਨਾਲ ਆਪਾਂ ਖਾ ਰਹੇ ਆਂ ਜੀ ਗਰਮ ਗਰਮ ਵੇਸਣ। ਤਾਜ਼ਾ ਤਾਜ਼ਾ ਵੇਸਣ ਲਿਆਂਦਾ, ਵੇਖੋ, ਫੜ ਕੇ ਦਿਖਾਓ ਜੀ, ਚੈੱਕ ਕਰੋ ਕਿੱਦਾਂ।
ਵਾਹ ਜੀ ਵਾਹ, ਬਹੁਤ ਘੈਂਟ ਆ।
ਕਮਾਲ ਆ। ਬਹੁਤ ਟੇਸਟੀ ਆ ਜੀ। ਅਸੀਂ ਰੋਜ਼ ਆਪਾਂ ਮੰਗਾਉਂਦੇ ਇੱਥੇ ਕਿਲ੍ਹਾ ਲਾਲ ਸਿੰਘ ਤੋਂ, ਬਹੁਤ ਵਧੀਆ ਵੇਸਣ ਹੁੰਦਾ ਵਾ। ਤੇ ਗਰਮਾ ਗਰਮ ਨਾਲ ਆ ਗਈ ਜੀ ਚਾਹ। ਤੇ ਹੁਣ ਆਪਾਂ ਲੈਂਦੇ ਆਂ ਨਜ਼ਾਰੇ, ਤੇ ਫਿਰ ਆਪਾਂ ਕੰਮ ਕਰਾਂਗੇ ਜਿਹੜੇ ਵੀ ਜਿੰਨੇ ਵੀ ਰਹਿੰਦੇ ਆ ਸਾਰੇ। ਤੇ ਇੱਧਰ ਆਹ ਵੇਖੋ, ਸਾਰੇ ਡੈਂਪ ਆਪਣੇ ਅੱਜ ਚੁੱਕੇ ਚੱਲੇ, ਸਾਰੇ ਖਾਲੀ ਹੋ ਜਾਣੇ ਆ। ਤੇ ਫਿਰ ਆਪਾਂ ਹੋ ਸਕਦਾ ਵੇਰਕੇ ਜਾਈਏ। ਵੇਰਕੇ ਦਾ ਆਪਾਂ ਜਿਹੜਾ ਪਲਾਨ ਸਾਡਾ ਮਾਲਕਾਂ ਦਾ ਚੱਲ ਰਿਹਾ, ਇੱਕ ਦੋ ਦਿਨਾਂ ਦੇ ਵਿੱਚ ਹੋ ਸਕਦਾ ਉਹਨਾਂ ਨੇ ਸ਼ੁਰੂ ਕਰ ਦੇਣ, ਤੇ ਫਿਰ ਆਪਾਂ ਵੇਰਕੇ ਜਾਵਾਂਗੇ ਤੇ ਫਿਰ ਉੱਥੇ ਤੁਹਾਨੂੰ ਦਿਖਾਲਾਂਗੇ ਕਿੱਦਾਂ।